ਇੱਥੇ ਬਹੁਤ ਸਾਰੇ ਸੀਨੀਅਰ ਆਰਟਿਸਟ ਆਏ ਨੇ, ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕੁਝ ਹੋਰ ਅੱਗੇ ਬੋਲਣਾ ਚਾਹੀਦਾ, ਕਿਉਂਕਿ ਤੁਹਾਡਾ ਸਾਰਿਆਂ ਦਾ ਪਿਆਰ ਹੈ। ਔਰ ਮੈਂ ਸਿਰਫ ਇਹੀ ਕਹਿਣਾ ਚਾਹੂੰਗੀ ਕਿ ਕਾਸ਼, ਮੈਂ ਆਪਣੇ ਆਪ ਨੂੰ ਬੁੱਢੀ ਨਹੀਂ ਕਹਿਣਾ, ਪਰ ਕਾਸ਼ ਮੈਂ ਉਹ ਸਮੇਂ 'ਚ ਹੁੰਦੀ ਤਾਂ ਮੈਂ ਉਹਨਾਂ ਨੂੰ ਲਾਈਵ ਸੁਣ ਪਾਉਂਦੀ। ਤੇ ਜਿਨ੍ਹਾਂ ਨੇ ਵੀ ਉਹਨਾਂ ਦਾ ਲਾਈਵ ਬੈਠ ਕੇ ਸੁਣਿਆ, ਮੈਂ ਉਹਨਾਂ ਨੂੰ ਭਾਗਾਂ ਵਾਲਾ ਮੰਨਦੀ ਹਾਂ, ਕਿਉਂਕਿ ਮੈਂ ਤਾਂ ਨਹੀਂ ਸੁਣ ਪਾਈ, ਪਰ ਮੈਂ ਉਹਨਾਂ ਨੂੰ ਰੋਜ਼ ਸੁਣਦੀ ਹਾਂ। ਤੇ ਅਸੀਂ ਉਹਨਾਂ ਨੂੰ ਪਿਆਰ ਐਦਾਂ ਹੀ ਕਰਨਾ ਹੈ ਤਾਂ ਕਿ ਉਹ ਸਾਡੇ 'ਚ ਐਦਾਂ ਹੀ ਜਿਉਂਦੇ ਰਹਿਣ।
ਕਿਆ ਬਾਤ, ਕਿਆ ਬਾਤ, ਤਾੜੀਆਂ।
ਸੁਣਨਾ ਨਾ, ਇੱਕ ਤਾਂ ਸਾਨੂੰ ਚਾਹ ਪਸੰਦ ਹੈ।
ਹਾਂ, ਚੱਕ ਦੋ।
ਸਾਡਾ ਸਾਰਿਆਂ ਦਾ ਫੇਵਰੇਟ ਹੈ।
ਦੇਖੋ, ਮੈਨੂੰ ਗਾਉਣਾ ਤਾਂ ਆਉਂਦਾ ਨਹੀਂ, ਫਿਰ ਹਰ ਕਿਤੇ ਜਾ ਕੇ ਇਹੀ ਸੁਣਾਉਣਾ ਪੈਂਦਾ ਹੈ। ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ। ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ। ਜਿਸ ਥਾਂ ਤੇ ਹੋਵੇਂ ਤੂੰ, ਸਾਨੂੰ ਉਹ ਹਰ ਥਾਂ ਪਸੰਦ ਹੈ। ਜਿਸ ਰਾਹ ਤੂੰ ਵੀ ਗੁਜ਼ਰੀ ਹੈ, ਸਾਨੂੰ ਉਹ ਹਰ ਰਾਹ ਪਸੰਦ ਹੈ। ਤੂੰ ਪਸੰਦ ਹੈ, ਤੇਰੇ ਨਾਲ ਇਸ ਕਰਕੇ ਮੁਹੱਬਤ ਨਹੀਂ। ਕਿਉਂ? ਅੱਗੇ ਬੋਲੋ। ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ। ਬਹੁਤ ਸ਼ੁਕਰੀਆ ਜੀ।
ਜ਼ੋਰਦਾਰ ਤਾੜੀਆਂ ਲਾ ਦਿਓ ਮਾਹੀ ਸ਼ਰਮਾ ਲਈ, ਜ਼ੋਰਦਾਰ ਤਾੜੀਆਂ, ਕਿਆ ਬਾਤ ਹੈ।
ਬਹੁਤ ਬਹੁਤ ਕ੍ਰਿਸ਼ਨਾ ਮੈਮ ਅਮਨ ਰੋਜੀ ਜੀ ਨੇ ਅੱਜ ਦੇ ਇਸ ਪ੍ਰੋਗਰਾਮ ਦੇ, ਇਹਨਾਂ ਦਾ ਵੀ ਸਨਮਾਨ ਜਿਹੜਾ, ਹਾਂਜੀ, ਮਾਹੀ ਸ਼ਰਮਾ ਜੀ, ਤੁਸੀਂ ਸਨਮਾਨ ਕਰਨਾ ਹੁਣ ਅਮਨ ਰੋਜੀ ਜੀ ਦਾ। ਹਾਂਜੀ, ਪਲੀਜ਼ ਥੋੜਾ ਜਗ੍ਹਾ ਸਪੇਸ ਬਣਾਓ ਆਪਣੇ। ਬਲਕਾਰ ਭਾਜੀ, ਮਨਜਿੰਦਰ ਗੁਲਸ਼ਨ ਜੀ ਕਿੱਥੇ ਨੇ? ਇੱਧਰ ਆਓ ਜੀ, ਨਾਲ ਆਓ।
ਗੁਲਸ਼ਨ ਨਹੀਂ ਆਏ, ਗੁਲਸ਼ਨ।
ਨਾਲ ਆਓ ਤੁਸੀਂ ਭਾਬੀ ਜੀ, ਇੱਧਰ ਆਓ ਜ਼ਰਾ ਪਲੀਜ਼। ਨਾਲ ਆਓ, ਨਾਲ ਆਓ।
ਪਿੰਕੇ ਬੜੇ ਪਿੱਛੇ, ਬੜੇ ਪਿੱਛੇ।
ਪਹਿਲਾਂ ਤਾਂ ਸਲਾਹ ਸੀ ਆਪਣਾ ਗੀਤ ਲਾਵਾਂਗੇ, ਹੁਣ ਚਮਕੀਲਾ ਜੀ ਦਾ ਗੀਤ ਪੇਸ਼ ਕਰਨ ਲੱਗੇ ਹਾਂ, ਪਰ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਆ, ਗਾਉਣਾ ਤਾਂ ਨਹੀਂ ਆਉਂਦਾ ਔਕੜ। ਇੱਕ ਵਾਰ ਤਾੜੀ ਮਾਰ ਦਿਓ ਲਾਈਵ।
ਜੋ ਕਰੇ ਆਸ਼ਕੀ ਤੇ ਪਵੇ ਨਾ ਹੱਟ ਤੇ। ਹੋ ਫੇਲ ਹੋ ਜੇ ਬਾਣੀਆ ਜੋ ਕਰੇ ਆਸ਼ਕੀ ਤੇ ਪਵੇ ਨਾ ਹੱਟ ਤੇ। ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ, ਉਹ ਕਦੇ ਨਹੀਂ ਖੱਟਦੇ। ਪੁਲਸੀਆ ਕਦੇ ਨਹੀਂ ਲਿਹਾਜ਼ ਕਰਦਾ, ਭਾਵੇਂ ਕੁੱਲੀ ਤਣ ਜੇ। ਹੋ ਬੰਦੇ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਪੁੱਤ ਬੈਲੀ ਬਣ ਜੇ। ਬੰਦੇ ਦੀ ਸਮਾਨੋਂ ਗੁੱਡੀ ਉਦੋਂ ਡਿੱਗਦੀ ਜੇ ਕਵਾਲੀ ਬਣ ਜੇ।
ਤੇ ਵਿਛੋੜਿਆਂ ਨੂੰ ਅੱਗ ਲਾਈਏ, ਉਹ ਮਿਲਣ ਦੀਆਂ ਘੜੀਆਂ ਵਿਸਰ ਨਾ ਜਾਵਣ, ਵੇ ਕਿਤੇ ਵਿਛੜੇ ਹੀ ਨਾ ਮਰ। ਅੱਬੂ ਭਾਜੀ ਦਾ ਬਹੁਤ ਧੰਨਵਾਦ, ਕਮੇਟੀ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਲਓ ਮੁਲਾਹਜ਼ਾ ਫਰਮਾਓ। ਲਾਈ ਲੱਗ ਤੇ ਪਿੱਠੂ ਸਰਕਾਰ ਦਾ, ਲਾਈ ਲੱਗ ਤੇ ਪਿੱਠੂ ਸਰਕਾਰ ਦਾ, ਦੋਵੇਂ ਨਹੀਂ ਹੋਣੇ ਯਾਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ। ਲਾਈ ਲੱਗ ਤੇ ਪਿੱਠੂ ਸਰਕਾਰ ਦਾ, ਲਾਈ ਲੱਗ ਤੇ ਪਿੱਠੂ ਸਰਕਾਰ ਦਾ, ਦੋਵੇਂ ਨਹੀਂ ਹੋਣੇ ਯਾਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ। ਉਹ ਕੁੜੀ ਲਾਣੇ ਦੀ ਵਿਆਹੀ ਬਿਨਾਂ ਦਾਜ ਤੋਂ ਪਤੀ ਦੀ ਰੱਖੇ ਲੱਜ ਮਿੱਤਰੋ। ਕੁੜੀ ਲਾਣੇ ਦੀ ਵਿਆਹੀ ਬਿਨਾਂ ਦਾਜ ਤੋਂ ਪਤੀ ਦੀ ਰੱਖੇ ਲੱਜ ਮਿੱਤਰੋ। ਧੀ ਪੁੱਤ ਹੋਏ ਘਰ ਦੀ ਵਿਆਹ ਲਈਏ, ਜੀਂਦਾ ਹੱਜ ਮਿੱਤਰੋ। ਉਹ ਕੁੜੀ ਲਾਣੇ ਦੀ ਵਿਆਹੀ ਬਿਨਾਂ ਦਾਜ ਤੋਂ ਪਤੀ ਦੀ ਰੱਖੇ ਲੱਜ ਮਿੱਤਰੋ। ਕੁੜੀ ਲਾਣੇ ਦੀ ਵਿਆਹੀ ਬਿਨਾਂ ਦਾਜ ਤੋਂ ਪਤੀ ਦੀ ਰੱਖੇ ਲੱਜ ਮਿੱਤਰੋ। ਉਹ ਕਦੇ ਜਾਣੀਏ ਨਾ ਨਾਰ ਜੁੱਤੀ ਪੈਰ ਦੀ, ਉਹ ਕਦੇ ਜਾਣੀਏ ਨਾ ਨਾਰ ਜੁੱਤੀ ਪੈਰ ਦੀ, ਸੋਹਣੀਏ ਸਰਦਾਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ।
ਉਹਦੀ ਵੱਜਦੀ ਤੂੰਬੀ, ਲੋਕੀ ਨੱਚਦੇ ਸੀ, ਟੱਪਦੇ ਸੀ, ਧਾਰਮਿਕ ਵੀ ਗਾਏ ਗਾਣੇ, ਗਾਏ ਗਾਣੇ ਕੱਪਦੇ। ਖੂਹ ਕੋਲ ਜਾ ਕੇ ਉਸੇ ਕਰਦਾ ਰਿਹਾ, ਥੱਲੇ ਗਾਣਾ ਲੱਗਦਾ ਸੀ, ਉੱਤੇ ਉੱਡਦਾ ਸੀ ਬਾਜ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਚ ਅੰਦਰ ਵੜ ਗਈ, ਤੀਜੇ ਲਲਕਾਰਾ ਮਾਰੇ ਲੋਕੀ ਸੁਣਦੇ ਨੇ ਸਾਰੇ, ਟਕੂਏ ਤੇ ਟਕੂਏ ਤੇ ਯਾਰੀ ਅੜ ਗਈ। ਨਾਮ ਚਮਕੀਲਾ ਚੱਲੇ ਸਾਰੀ ਦੁਨੀਆ 'ਚ, ਗੁਜਰੀ ਤੋਂ ਉੱਠਿਆ ਸੀ ਗਾਇਆ ਸਾਰੀ ਦੁਨੀਆ ਨੇ, ਗੀਤ ਐਸੇ ਗਾਏ ਉਹਨੇ ਚੱਲੇ ਸਾਰੀ ਦੁਨੀਆ 'ਚ, ਗੀਤ ਐਸੇ ਗਾਏ ਉਹਨੇ ਚੱਲੇ ਸਾਰੀ। ਬਾਬਾ ਤੇਰਾ ਨਨਕਾਣਾ ਛਾ ਗਿਆ ਦੁਨੀਆ 'ਚ, ਕਿਹਾ ਧਾਰਮਿਕ ਨਹੀਂ ਹੋਣਾ ਇਹਨੂੰ ਦੁਨੀਆ ਦੇ, ਪਰ ਉਹਨੇ ਕਰਕੇ ਦਿਖਾਇਆ ਸਾਰੀ ਦੁਨੀਆ 'ਚ, ਗੀਤ ਐਸੇ ਗਾਏ ਉਹਨੇ। ਰੋਜ਼ ਖੜੇ ਹੁੰਦੇ।
ਬਾਕੀ ਕਲਾਕਾਰ ਚੁੱਪ ਸਨ, ਦੇਸੀ ਉਹਦੇ ਕੋਲੋਂ ਬਾਹਰੋਂ ਨਹੀਂ ਲੋਕ ਉਹਨੂੰ ਚਾਹੁੰਦੇ ਸੀ ਦਬਾਉਣਾ, ਉਹਨੂੰ ਚਾਹੁੰਦੇ ਸੀ ਡਰਾਉਣਾ, ਪਰ ਅਮਰ ਚਮਕੀਲਾ ਪੂਰੀ ਧੁੱਪ ਪਈ ਉਹਨੇ ਦੁਨੀਆ 'ਚ ਉਹਨੂੰ ਚਾਹੁੰਦੇ ਮਾਰਨ। ਉਹਦਾ ਮਰਿਆ ਸਰੀਰ ਪਰ ਵੀਰ ਨਹੀਂ ਹਾਰਨ, ਕੜੀ ਕਰਦੇ ਪਿਆਰ ਉਹਦੇ ਮਗਰ ਵੀ ਗਏ, ਉਹਨੇ ਛਾਈ ਗੋਲੀ ਵਿੱਚ ਤੇ ਹੋ ਗਿਆ ਅਮਰ। ਨਾਮ ਚਮਕੀਲਾ ਚਮਕਾਇਆ ਸਾਰੀ ਦੁਨੀਆ 'ਚ, ਦੁੱਗਰੀ ਤੋਂ ਉੱਠਿਆ ਸੀ ਗਿਆ ਸਾਰੀ ਦੁਨੀਆ, ਗੀਤ ਐਸੇ ਵੀ ਆ ਉਹਨੇ ਗਾਇਆ ਸਾਰੀ ਦੁਨੀਆ, ਗੀਤ ਐਸੇ ਵੀ ਆ ਉਹਨੇ ਗਾਇਆ ਸਾਰੀ ਦੁਨੀਆ 'ਚ। ਧੰਨਵਾਦ ਜੀ।
ਇੱਕ ਜ਼ੋਰਦਾਰ ਤਾਲੀ। ਲਾਈਵ ਰੀਮਿਕਸ करके दिखाया लविश तलवार ने। क्या तारीफ करे आपकी के अल्फाज नहीं मिलते, आप जैसे चमन के फूल बार बार नहीं खिलते। सलाम साहब।
ਸਰਹੰਦ ਦੀ ਦੀਵਾਰੇ ਨੀ ਤੂੰ ਨਰਕਾਂ ਨੂੰ ਜਾਵੇ, ਸਰਹੰਦ ਦੀ ਦੀਵਾਰੇ ਤੂੰ ਕਤਲ ਕਰਾਏ, ਨੀ ਦਸ਼ਮੇਸ਼ ਦੇ ਦੁਲਾਰੇ, ਨੀ ਦਸ਼ਮੇਸ਼ ਦੇ ਦੁਲਾਰੇ, ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ। ਰਹੀ ਕਰਦੀ ਉਸਾਰੀ ਮੇਰੀ ਪਾਪੀ ਮਜ਼ਦੂਰ ਦੱਸ, ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ ਭਲਾ, ਮੇਰਾ ਕੀ ਕਸੂਰ। ਉਹ ਜਦੋਂ ਗੋਡਿਆਂ ਤੇ ਆਈ ਮੈਲਾ ਪੌਣਾ ਵਾਲਾ ਖਾਧਾ ਚਾਰੇ, ਗੋਡੇ ਸਿਲਵਾ ਕਰਦਾ ਸੀਤਾ ਤੂੰ ਪਰਾਂ ਤਾਰਦਾ, ਸੀਤਾ ਤੂੰ ਪਰਾਂ ਤਾਰ। ਜਦੋਂ ਬੱਚੇ ਦੀ ਲੈ ਕੇ ਤੂੰ ਕੀ ਛੱਤ ਲੈ ਚਵਾਰੇ, ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ। ਮੇਰਾ ਚੱਲਦਾ ਜੇ ਜੋੜ ਮੈਂ ਵੀ ਚਾਹੁੰਦੀ ਮਾਰਾਂ ਮਿੱਟਾਂ, ਮੇਰਾ ਚੱਲਦਾ ਜੇ ਜੋੜ ਮੈਂ ਵੀ ਚਾਹੁੰਦੀ ਮਾਰਾਂ ਮਿੱਟਾਂ, ਜਿਵੇਂ ਗਏ ਹਥਿਆਰ ਤਾਰਾ, ਇੱਟਾਂ ਉੱਤੇ ਇੱਟਾਂ ਤਾਰਾ, ਇੱਟਾਂ ਉੱਤੇ ਇੱਟਾਂ। ਮੇਰੇ ਘਰ ਦਾ ਸੀ ਚਿੱਤ ਹੋ ਜਾ ਥਾਂ ਚੂਰੋ ਚੂਰ ਦੱਸ, ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ ਦੱਸ, ਇਹਦੇ ਵਿੱਚ ਸਿੰਘਾ ਭਲਾ ਮੇਰਾ ਕੀ ਕਸੂਰ। ਜਾ ਕੇ ਮੋਢਿਆਂ ਦੇ ਕੋਲ ਨੀ ਤੂੰ ਡਿੱਗੀ ਤਾਰਾ ਤਾਰਾ, ਜਾ ਕੇ ਮੋਢਿਆਂ ਦੇ ਕੋਲ ਨੀ ਤੂੰ ਡਿੱਗੀ ਤਾਰਾ ਤਾਰਾ, ਫੇਰ ਉੱਠ ਤੂੰ ਖਲੋਤੀ ਤੇਰੀ ਰਵੇ ਨਾ ਨਿਜਾਰੇ, ਤੇਰੀ ਰਵੇ ਨਾ ਨਿਜਾਰੇ। ਲਾਲ ਗੋਦੀ ਚ ਬਿਠਾ ਕੇ ਚਾਤ ਮੌਤ ਦੀ ਉਤਾਰੇ, ਲਾਲ ਗੋਦੀ ਚ ਬਿਠਾ ਕੇ ਚਾਤ ਮੌਤ ਦੀ ਉਤਾਰੇ। ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ, ਨੀ ਤੂੰ ਨਰਕਾਂ ਨੂੰ ਜਾਵੇ ਸਰਹੰਦ ਦੀ ਦੀਵਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੜੀਏ, ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗੁਆਂਢ ਚ ਕਦੇ ਨਾ ਲੜੀਏ, ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ। ਓ ਜਦੋਂ ਉਹ ਕੰਨਿਆ ਕੁਆਰੀ ਨੂੰ ਨੀ ਗਾਲ ਕੱਢਦੀ, ਆਪਣੀ ਵਿਆਹੀ ਵੀ ਕਦੇ ਨੀ ਛੱਡਦੀ। ਉਹ ਕੰਨਿਆ ਕੁਆਰੀ ਨੂੰ ਨੀ ਗਾਲ ਕੱਢਦੀ, ਆਪਣੀ ਵਿਆਹੀ ਵੀ ਕਦੇ ਨੀ ਛੱਡਦੀ, ਆਪਣੀ ਵਿਆਹੀ ਵੀ ਕਦੇ ਨੀ ਛੱਡਦੀ। ਇੱਕ ਜਿਹਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ। ਇੱਕ ਜਿਹਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ।
ਰੱਬ ਵਰਗੇ ਆਪਣਾ ਕੀਮਤੀ ਸਮਾਂ ਕੱਢ ਕੇ ਹਰ ਵਾਰ ਹਰ ਸਾਲ ਦਰਗਾਹ ਤੇ ਮੱਥਾ ਟੇਕਦੇ ਨੇ, ਮੇਲੇ ਦੀਆਂ ਰੌਣਕਾਂ ਵਧਾਉਂਦੇ ਨੇ। ਮੈਂ ਸਾਰਿਆਂ ਨੂੰ ਪੂਰੇ ਚਮਕੀਲਾ ਪਰਿਵਾਰ ਵੱਲੋਂ ਜੀ ਆਇਆਂ ਨੂੰ ਕਹਿੰਦਾ। ਇੱਕ ਵਾਰੀ ਉਸ ਅਮਰ ਰੂਹ ਤੇ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਤੇ ਖੁੱਲ੍ਹ ਕੇ ਤਾੜੀਆਂ ਮਾਰੋ, ਪੰਡਾਲ ਪਤਾ ਲੱਗੇ। ਖੁੱਲ੍ਹ ਕੇ, ਖੁੱਲ੍ਹ ਕੇ। ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ 2 ਮਿੰਟ। ਹਾਂਜੀ। ਬਾਕੀ ਮੈਂ ਸਾਡੇ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਮਾਗਮ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਇੱਕ ਵਾਰ ਇਹਨਾਂ ਲਈ ਵੀ ਤਾੜੀਆਂ ਲਾਓ। ਸਾਡੀ ਮਾਤਾ ਲਈ, ਸਾਡੀ ਭੈਣ ਲਈ, ਸਾਡੇ ਜਵਾਈ ਸਾਹਿਬ ਲਈ ਵੀ ਤਾੜੀਆਂ ਇੱਕ ਵਾਰ ਲਾ ਦਿਓ। ਹਾਂ। ਸਾਡੀ ਭੂਆ ਲਈ। ਹਾਂਜੀ। ਗੀਤ ਵੀ ਗਾਉਂਦੇ ਆ, ਕੋਈ ਨਹੀਂ। ਪਹਿਲਾਂ ਜਿਹੜੇ ਆਏ ਆ ਕਲਾਕਾਰ, ਉਹਨਾਂ ਨੂੰ ਗਾ ਲਾਂਗੇ, ਕੋਈ ਨਹੀਂ, ਗੀਤ ਨੂੰ ਕਿਹੜੀ ਗੱਲ ਆ। ਹਲੋ।
ਅੱਛਾ ਜੀ, ਬਹੁਤ ਬਹੁਤ ਜੀ ਧੰਨਵਾਦ। ਇਸ ਤੋਂ ਬਾਅਦ ਹੁਣ
ਸਟੇਜਾਂ ਨੂੰ ਚਾਰ ਚੰਦ ਲਾਏ ਨੇ ਤੇ ਅੱਜ ਦੇ ਇਸ ਸੱਭਿਆਚਾਰਕ ਮੇਲੇ ਨੂੰ ਚਾਰ ਚੰਦ ਲਾਉਣ ਦੇ ਲਈ ਮੰਚ ਤੇ ਸੱਦਾ ਦੇਣੀ ਆ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਦੇ ਨਾਲ
ਸਾਡੇ ਅੱਜ ਦੇ ਇਸ ਮੇਲੇ ਨੂੰ ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਚਲਾ ਰਹੇ ਨੇ, ਇਸ ਮੇਲੇ ਨੂੰ ਬੜੇ ਸੋਹਣੇ ਅੰਦਾਜ਼ ਦੇ ਨਾਲ ਇਹਨਾਂ ਨੇ ਸ਼ਾਨ ਬਣਾਈ ਹੈ ਇਸ ਮੇਲੇ ਦੀ, ਸਾਡੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵ ਮਾਨ, ਮੁਹੰਮਦ ਸਦੀਕ ਜੀ, ਪੰਜਾਬੀ ਲੋਕ ਗਾਇਕ ਰਣਜੀਤ ਮਨੀ ਜੀ, ਸੋ ਹੋਰ ਵੀ ਬਹੁਤ ਸਾਰੇ ਪਤਵੰਤੇ ਚਿਹਰੇ, ਜੈਮਲ ਚਮਕੀਲਾ ਜੀ, ਸੋ ਹੋਰ ਵੀ ਜਿੰਨੇ
ਸ਼ੁਕਰੀਆ, ਜੈ ਹਿੰਦ।
ਪਰ ਉਹਨਾਂ ਦੇ ਗੀਤ ਸਦਾ ਫਜ਼ਾਵਾਂ 'ਚ ਗੂੰਜਦੇ ਰਹਿਣੇ ਤੇ ਉਹ ਸਾਡੇ ਚੇਤਿਆਂ 'ਚ ਸਦਾ ਵਸਦੇ ਰਹਿਣੇ। ਸੋ ਬਹੁਤ ਵਧੀਆ ਲੱਗਾ ਤੇ ਤੁਸੀਂ ਮੁਹੱਬਤ ਦੇਣ ਦੇ ਲਈ ਇੱਥੇ ਸਾਰੇ ਪਹੁੰਚੇ ਹੋ। ਬਹੁਤ ਵਧੀਆ, ਪ੍ਰਬੰਧਕ ਕਮੇਟੀ ਦਾ ਧੰਨਵਾਦ। ਖਾਸ ਕਰਕੇ ਦੇਵ ਮਾਨ ਐਮਐਲਏ ਨਾਭਾ ਤੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਸੋ ਬਹੁਤ ਖੁਸ਼ੀ ਵਾਲਾ ਮਾਹੌਲ ਵੀ ਆ, ਬਹੁਤ ਵਧੀਆ ਲੱਗ ਰਿਹਾ। ਸੋ ਸਾਰਿਆਂ ਨੂੰ ਇੱਕ ਵਾਰ ਫੇਰ ਪਿਆਰ। ਤੇਰੇ ਛੱਡ ਜਾਣ ਪਿੱਛੋਂ, ਦਿਲੋਂ ਕੱਢ ਜਾਣ ਪਿੱਛੋਂ ਮੈਂ ਦਿਲ ਕਿਤੇ ਵੀ ਨਹੀਂ ਲਾਇਆ। ਸੱਚ ਜਾਣੀਂ ਸੋਹਣਿਆ ਮੈਂ ਛੱਲਾ ਮੁੜ ਕੇ ਨਹੀਂ ਪਾਇਆ। ਸੱਚ ਜਾਣੀਂ ਸੋਹਣਿਆ ਮੈਂ ਛੱਲਾ ਮੁੜ ਕੇ ਨਹੀਂ ਪਾਇਆ। ਸ਼ਾਇਦ ਕਿਤੇ ਤੈਨੂੰ ਵੀ ਤਾਂ ਆਉਂਦੇ ਹੋਣਗੇ ਖਿਆਲ। ਗੁਣਾਚੌਰੀਆ ਰਿਹਾ ਤੂੰ ਪਰਛਾਵੇਂ ਵਾਂਗੂ ਨਾਲ। ਕੀ ਮੈਂ ਦੱਸਾਂ ਜਸਵੀਰ, ਕਿੱਦਾਂ ਹੱਸਾਂ ਜਸਵੀਰ, ਸੀਨੇ ਦੁੱਖਾਂ ਨੂੰ ਛੁਪਾਇਆ। ਸੱਚ ਜਾਣੀਂ ਸੋਹਣਿਆ ਮੈਂ ਛੱਲਾ ਮੁੜ ਕੇ ਨਹੀਂ ਪਾਇਆ। ਸਾਰਿਆਂ ਦੀ ਖੈਰ ਹੋਵੇ, ਦਿਲਾਂ 'ਚ ਨਾ ਵੈਰ ਹੋਵੇ, ਹਵਾ 'ਚ ਸਿਆਸਤਾਂ ਦੀ ਘੁਲਦੀ ਨਾ ਜ਼ਹਿਰ ਹੋਵੇ, ਭੇਦ ਭਾਵ ਨਫ਼ਰਤ ਮੁੱਕੇ ਗੁਣਾਚੌਰੀਆ, ਕਿਤੇ ਵੀ ਨਾ ਕਦੇ ਕੁਝ ਪਿਆਰ ਦੇ ਬਗੈਰ ਹੋਵੇ, ਕਿਤੇ ਵੀ ਨਾ ਕਦੇ ਕੁਝ ਪਿਆਰ ਦੇ ਬਗੈਰ ਹੋਵੇ। ਹੱਸਦੇ ਰਹੋ, ਵਸਦੇ ਰਹੋ, ਪਿਆਰ ਦੀਆਂ ਮਹਿਕਾਂ ਬਖੇਰਦੇ ਰਹੋ, ਮੁਹੱਬਤ ਜ਼ਿੰਦਾਬਾਦ। ਇੱਕ ਵਾਰ ਫਿਰ ਮੇਰੇ ਵੀਰ ਦੇਵ ਮਾਨ ਤੇ ਸਾਰੇ ਮੇਰੇ ਭਰਾ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਮੁਹੱਬਤ ਜ਼ਿੰਦਾਬਾਦ।
ਬਹੁਤ ਬਹੁਤ ਮਿਹਰਬਾਨੀ ਜਸਬੀਰ ਗੁਣਾਚੌਰੀਆ ਜੀ। ਇਹਨਾਂ ਦੇ ਸਾਰੇ ਗੀਤ ਤੁਸੀਂ ਬਹੁਤ ਪਸੰਦ ਕਰਦੇ ਹੋ। ਅੱਜ
ਰੇਹੜੀ ਲਾ ਲਈ ਗੱਚਕ ਦੀ, ਗੱਚਕ ਦੀ ਬੱਸ ਅੱਡੇ ਕੋਲ। ਉਹ ਗੱਚਕ ਦੀ ਰੇਹੜੀ ਲਾਈ ਹੋਈ। ਉਹ ਮੈਂ ਉੱਥੇ ਇੱਕ ਪਾਸੇ ਬਹਿ ਗਿਆ ਜਾ ਕੇ, ਮੈਂ ਦੇਖਾਂ ਵੀ ਇਹ ਕੰਮ ਕੀ ਕਰਦਾ ਹੈ। ਉਹ ਜਦੋਂ ਇੱਕ ਕੁੜੀ ਚਲੀ ਤੁਰੀ ਜਾਵੇ, ਉਹਨੇ ਹਰਾ ਸੂਟ ਪਾਇਆ, ਐ ਗੱਚਕ ਹਰੀਏ, ਗੱਚਕ ਹਰੀਏ, ਗੱਚਕ ਹਰੀਏ। ਉਹ ਕੁੜੀ ਸਮਝੀ ਮੈਨੂੰ ਇਹ ਛੇੜਦਾ। ਅੱਛਾ, ਦੂਜੇ ਦਿਨ ਉਹਨੇ ਲਾਲ ਸੂਟ ਪਾ ਲਿਆ, ਗੱਚਕ ਲਾਲ ਏ, ਗੱਚਕ ਲਾਲ ਏ। ਉਹ ਤੀਜੇ ਦਿਨ ਜਦ ਕੋਲ ਨੂੰ ਆਈ, ਉਹਨੇ ਠਾਹ ਦੇ ਕੰਨ ਤੇ ਰਖੜਾ ਮਾਰਿਆ। ਪਤਾ ਕੀ ਕਹਿੰਦਾ? ਗੱਚਕ ਕਰਾਰੀਏ, ਗੱਚਕ ਕਰਾਰੀਏ। Hello, thank you.
ਬਹੁਤ ਧੰਨਵਾਦ।